ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਪੰਜਾਬ ਦੇ ਵੱਖ-ਵੱਖ ਸਿਆਸੀ, ਧਾਰਮਿਕ ਤੇ ਸਮਾਜਿਕ ਖੇਤਰ ਦੇ ਵਿੱਚ ਅਹਿਮ ਦਿਨ ਹੈ। ਅਹਿਮ ਦਿਨ ਕਿਵੇਂ ਹੈ? ਤਿੰਨ ਮਹੱਤਵਪੂਰਨ ਮੀਟਿੰਗਾਂ ਹੋਣ ਜਾ ਰਹੀਆਂ ਨੇ। ਪਹਿਲੀ ਮੀਟਿੰਗ ਪੰਜਾਬ ਦੇ ਮੰਤਰੀ ਮੰਡਲ ਦੀ ਹੈ। ਹਾਲਾਂਕਿ ਵਿੱਚ ਦੀ ਮੰਤਰੀ ਮੰਡਲ ਕਈ ਕਈ ਮਹੀਨੇ ਨਹੀਂ ਸੀ ਮਿਲਿਆ, ਹੁਣ ਕਿਉਂਕਿ ਆ ਗਏ ਤੇ ਮੰਤਰੀ ਮੰਡਲ ਦੀ ਮੀਟਿੰਗ ਪਹਿਲੀ ਹੋਣੀ ਹੈ। ਉਹਦੇ 'ਚ ਕੀ ਕੀ ਸੰਭਾਵਨਾਵਾਂ ਹੋ ਸਕਦੀਆਂ ਨੇ? ਕੋਈ ਕਹਿੰਦਾ ਰੀਸ਼ਫਲਿੰਗ ਦੀ ਵੀ ਕੋਈ ਗੱਲ ਹੋ ਸਕਦੀ ਹੈ, ਪਰ ਰੀਸ਼ਫਲਿੰਗ ਐਵੇਂ ਨਹੀਂ ਕੈਬਨਿਟ ਦੀਆਂ ਮੀਟਿੰਗਾਂ 'ਚ ਹੁੰਦੀ, ਉਹ ਕਿਤੇ ਹਾਈ ਕਮਾਨ 'ਚ ਬੈਠ ਕੇ ਹੋ ਜਾਂਦੀ ਹੈ। ਪਤਾ ਉਦੋਂ ਲੱਗਦਾ ਕਿ ਜਦੋਂ ਰਾਜ ਭਵਨ ਦੇ ਵਿੱਚ ਟਾਈਟਲ ਲੱਗਣਾ ਹੁੰਦਾ ਕਿ ਹੁਣ ਕਿਸੇ ਹੋਰ ਨੂੰ ਉਸ ਦਵਾਈ ਜਾਏਗੀ। ਪਰ ਮਾਮਲਾ ਕੀ ਹੈ, ਕਿਹੜੇ ਕਿਹੜੇ ਮੁੱਦੇ ਰਹਿ ਸਕਦੇ ਨੇ, ਇਹ ਬਹੁਤ ਇੰਪੋਰਟੈਂਟ ਹੋਣਗੇ ਪੰਜਾਬ ਲਈ। ਔਰ ਦੂਜੀ ਗੱਲ, ਸ਼੍ਰੋਮਣੀ ਅਕਾਲੀ ਦਲ, ਉਹਦਾ ਜਿਹੜੇ ਜੇ ਕੋਈ ਸੰਸਥਾ ਬਚੀ ਹੈ ਜਿਹੜੀ ਉਹਦੀ, ਬਾਕੀ ਸਾਰੀਆਂ ਭੰਗ ਨੇ, ਪ੍ਰਧਾਨ ਤੋਂ ਲੈ ਕੇ ਬਾਕੀ ਸਾਰੇ ਅਕਾਲੀ ਦਲ ਦੇ ਹੋਰ ਵਿੰਗ ਸਭ ਕੁਝ ਭੰਗ ਨੇ। ਇੱਕ ਤਾਂ ਵਰਕਿੰਗ ਕਮੇਟੀ ਹੈ, ਇੱਕ ਉਹਦੇ ਵਿੱਚੋਂ ਬਚਿਆ ਪਾਰਲੀਮਾਨੀ ਬੋਰਡ, ਜਿਹਦੀ ਅਗਵਾਈ ਕਰਦੇ ਨੇ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਵਰਕਿੰਗ ਪ੍ਰਧਾਨ ਬਣਾਏ ਹੋਏ ਨੇ। ਅਕਾਲੀ ਦਲ ਦੀ ਭਰਤੀ ਮੁਹਿੰਮ, ਜਥੇਦਾਰ ਅਕਾਲ ਤਖਤ ਦੇ ਦੋ ਦਸੰਬਰ ਦੇ ਹੁਕਮਨਾਮਿਆਂ, ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਸੀ, ਉਹਨਾਂ ਨੂੰ ਲੈ ਕੇ ਜੋ ਕਸਮਕਸ ਹੈ, ਇਹ ਸਾਰੇ ਮੁੱਦਿਆਂ ਦੇ ਮਾਮਲੇ ਦੇ ਵਿੱਚ ਇਹ ਮੀਟਿੰਗ ਅਹਿਮ ਰਹਿਣ ਵਾਲੀ ਹੈ। ਤੇ ਤੀਜੀ ਮੀਟਿੰਗ ਕਿਸਾਨਾਂ ਦੇ ਵਿੱਚ ਐਸਕੇਐਮ ਤੇ ਦੂਜੇ ਦੋਨੇ ਫੋਰਮਾਂ ਦੀ ਮੀਟਿੰਗ ਦਾ ਸੰਭਾਵਨਾ ਹੈ ਔਰ ਮੀਟਿੰਗ ਰੱਖੀ ਹੋਈ ਹੈ ਕਿਸਾਨ ਭਵਨ ਦੇ ਵਿੱਚ, ਜਿਹਦੇ 'ਚ ਪਹਿਲਾਂ ਵੀ ਤਿੰਨ ਮੀਟਿੰਗਾਂ ਹੋਈਆਂ ਨੇ ਤੇ ਚੌਥੀ ਮੀਟਿੰਗ ਹੈ, ਜਿਹਦੇ 'ਚ ਕੋਸ਼ਿਸ਼ ਹੋਣੀ ਹੈ ਕਿ ਅੱਗੇ ਹੋਰ ਗੱਲ ਤੁਰਦੀ ਹੈ, ਨਹੀਂ ਤੁਰਦੀ, ਨੇੜੇ ਲੱਗਦੇ ਨੇ, ਨਹੀਂ ਲੱਗਦੇ, ਇਹ ਸਾਰੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਪੰਥਕ ਮਾਮਲਿਆਂ ਦੇ ਵਿੱਚ ਜਿਹੜੇ ਮਾਮਲੇ ਅਜੇ ਵੀ ਚਾਰ ਦਿਨ ਹੋ ਗਏ ਜਥੇਦਾਰ ਅਕਾਲ ਤਖਤ ਲਈ, ਹੁਣ ਪੰਜਵੇਂ ਦਿਨ ਉਹ ਕੋਈ ਆਪਣਾ ਹੁਕਮਨਾਮਾ ਸੁਣਾਉਣਗੇ, ਜਿਵੇਂ ਕਿ ਪੰਜ ਮੈਂਬਰੀ ਕਮੇਟੀ ਨੇ ਕਿਹਾ ਸੀਗਾ। ਪੰਜ ਮੈਂਬਰੀ ਕਮੇਟੀ ਜਦੋਂ ਜਥੇਦਾਰ ਸਾਹਿਬ ਨੂੰ ਮਿਲ ਕੇ ਆਈ ਹੈ, ਬੜੀ ਉਤਸ਼ਾਹਤ ਜਿਹੀ ਨਜ਼ਰ ਆਉਂਦੀ ਸੀ। ਹੁਣ ਚਾਰ ਦਿਨ ਤੋਂ ਪਿਛਲਿਆਂ ਤੋਂ ਥੋੜ੍ਹੀ ਜਿਹੀ ਪੈਸਮ ਜਿਹੀ ਨਜ਼ਰ ਆ ਰਹੀ ਹੈ, ਕਿਉਂਕਿ ਦੋ ਦਿਨ ਕਿਹਾ ਸੀ, ਦੋ ਲੰਘ ਗਏ, ਚਾਰ ਲੰਘ ਗਏ, ਪੰਜਵਾਂ ਦਿਨ ਹੈ। ਜਥੇਦਾਰ ਉਹਨਾਂ ਦਾ ਦਾਅਵਾ ਸੀ ਕਿ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਜਿਹੜੀ ਕੱਟੀ ਜਾਣੀ ਹੈ, ਉਹ ਉਹੀ ਕਮੇਟੀ ਸੁਪਰਵਾਈਜ਼ ਕਰੇਗੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਹੈ। ਉਹ ਦੋ ਦਸੰਬਰ ਵਰਗਾ ਹੀ ਹੁਕਮਨਾਮਾ ਜਾਰੀ ਕਰਨਗੇ। ਔਰ ਇਸੇ ਤੇ ਹੀ ਉਹਨਾਂ ਨੇ ਕਹਿੰਦੇ ਸੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਪ੍ਰਧਾਨ ਵੀ ਰਹੋ ਸ਼੍ਰੋਮਣੀ ਕਮੇਟੀ ਦੇ ਤੇ ਇਹ ਕਮੇਟੀ ਦੇ ਮੁਖੀ ਵੀ ਰਹੋ।
ਔਰ ਇਹ ਕਮੇਟੀ ਤਾਂ ਕਿ ਆਪਣੀ ਸੁਪਰਵਿਜ਼ਨ ਦੇ ਵਿੱਚ ਜਿਹੜੀ ਹੂਬਹੂ ਉੱਥੇ ਗੱਲ ਕਹੀ ਗਈ ਸੀ ਕਿ ਉਹ ਮੈਂ ਨਾ ਕੇਵਲ ਜਾਲੀ ਮੈਂਬਰਸ਼ਿਪ, ਬੋਗਸ ਮੈਂਬਰਸ਼ਿਪ ਹੋਵੇ, ਆਧਾਰ ਕਾਰਡ ਵੀ ਹੋਣ, ਇੱਕ ਪਾਰਦਰਸ਼ੀ ਤਰੀਕੇ ਤੇ ਜਵਾਬਦੇਹੀ ਦੇ ਤਰੀਕੇ ਦੇ ਨਾਲ ਅਕਾਲੀ ਦਲ ਦੀ ਚੋਣ ਕਰਾਉਣ 'ਚ ਸਹਾਇਤਾ ਕਰੂਗੀ ਤੇ ਜਿਹੜਾ ਵੀ ਫਿਰ ਚੁਣ ਕੇ ਲੋਕਾਂ 'ਚੋਂ ਆਏਗਾ ਤੇ ਉਹ ਅਕਾਲੀ ਦਲ ਦਾ ਬਾਅਦ ਲੀਡਰ ਹੋਏਗਾ ਤੇ ਅਕਾਲੀ ਦਲ ਦੇ ਪੈਰ ਜਿਹੜੇ ਨੇ ਸਮਾਜ ਦੇ ਵਿੱਚ, ਪੰਥ ਦੇ ਵਿੱਚ ਖਾਸ ਤੌਰ ਦੇ ਉੱਤੇ ਲੱਗ ਜਾਣਗੇ। ਤੇ ਇਹ ਉਡੀਕ ਹੀ ਹੈ, ਜਥੇਦਾਰ ਸਾਹਿਬ ਵੀ ਅੱਜ ਕੋਈ ਨਾ ਕੋਈ ਇਹੋ ਜਿਹਾ ਐਲਾਨ ਕਰ ਸਕਦੇ ਨੇ। ਪਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਪੱਚੀ ਤਰੀਕ ਤੱਕ ਉਹਨਾਂ ਨੇ ਕਿਹਾ ਸੀ ਤੇ ਹੁਣ ਅਠਾਈ ਤਰੀਕ ਤੱਕ ਜਮ੍ਹਾਂ ਕਰਾਉਣ ਨੂੰ ਕਿਹਾ, ਜਿੰਨੀਆਂ ਵੀ ਪਰਚੀਆਂ ਦੇਤੀਆਂ ਜਿਹੜੀਆਂ ਉਹ ਕਹਿੰਦੇ ਸੀ ਪੈਂਤੀ ਲੱਖ ਦੇ ਕਰੀਬ ਵੰਡੀਆਂ ਗਈਆਂ ਨੇ। ਹੁਣ ਉਸ ਭਰਤੀ ਦੇ ਮਾਮਲੇ ਦੇ ਵਿੱਚ ਤੇ ਹੋਰ ਕੁਝ ਮੁੱਦਿਆਂ ਦੇ ਵਿੱਚ ਪਾਰਲੀਮਾਨੀ ਬੋਰਡ ਦੀ ਮੀਟਿੰਗ ਬੁਲਾਈ ਗਈ ਹੈ। ਪਾਰਲੀਮਾਨੀ ਬੋਰਡ ਦੇ ਵਿੱਚ ਕਹਿੰਦੇ ਨੇ ਚਰਚਾ ਹੋਣੀ ਹੈ ਕਿ ਜਿੰਨੀ ਭਰਤੀ ਹੋਈ, ਕੀ ਕੀ ਹੋਇਆ, ਕਿੰਨਾ ਹੋਇਆ, ਉਹਦੀ ਕੈਲਕੂਲੇਸ਼ਨ ਵੀ ਹੋਣੀ ਹੈ, ਅੰਦਾਜ਼ੇ ਲੱਗਣੇ ਨੇ, ਕਿਉਂਕਿ ਫਾਈਨਲ ਗੱਲ ਤਾਂ ਜਦੋਂ ਸਾਰਾ ਰਿਕਾਰਡ ਆ ਜਾਏਗਾ, ਰਿਕਾਰਡ ਦੀ ਚੀਰਫਾੜ ਹੋਏਗੀ, ਉਹਦੇ ਤੇ ਕੋਈ ਵਿਸ਼ਲੇਸ਼ਣ, ਉਹਦਾ ਕੋਈ ਅਕਾਊਂਟ ਫਾਰ ਕਰਕੇ ਦੇਖਿਆ ਜਾਏਗਾ, ਉਦੋਂ ਬਾਅਦ ਹੀ ਪਤਾ ਲੱਗੇਗਾ। ਤੇ ਇਹ ਗੱਲ ਵੀ ਸਮਝ ਨਹੀਂ ਆਈ ਇੱਕ ਲੈਵਲ ਦੇ ਉੱਤੇ ਕਿ ਲੋਕਾਂ ਨੂੰ ਤਾਂ ਜਿਨ੍ਹਾਂ ਨੂੰ ਪਰਚੀਆਂ ਵਰਕਰਾਂ ਨੂੰ ਦਿੱਤੀਆਂ ਗਈਆਂ ਉਹਨਾਂ ਨੂੰ ਅਠਾਈ ਤਰੀਕ ਦਿੱਤੀ ਹੈ ਤੇ ਇੱਕ ਦਿਨ ਪਹਿਲਾਂ ਜਿਹੜਾ ਪਾਰਲੀਮਾਨੀ ਬੋਰਡ ਦੀ ਮੀਟਿੰਗ ਰੱਖੀ ਹੈ। ਸੰਭਵ ਹੈ ਜੇ ਉਸੇ ਦਿਨ ਹੁੰਦਾ ਤਾਂ ਕੁਛ ਨਾ ਕੁਛ ਹੋਰ ਜ਼ਿਆਦਾ ਬੈਨੀਫਿਟ ਹੋਣਾ ਸੀ, ਕਿਉਂਕਿ ਉਹ ਹਿਸਾਬ ਕਿਤਾਬ ਵੀ ਲੱਗ ਜਾਂਦਾ ਕਿੰਨੀ ਹੋਈ ਹੈ ਕਿੰਨੀ ਨਹੀਂ। ਪਰ ਸਵਾਲ ਸਭ ਤੋਂ ਬੜਾ ਇਹ ਹੈ ਕਿ ਇਹ ਮੀਟਿੰਗ ਇਸ ਦੇ ਮੱਦੇਨਜ਼ਰ ਤਾਂ ਨਹੀਂ ਬੁਲਾਈ ਗਈ, ਕਿਉਂਕਿ ਮੀਟਿੰਗ ਉਸੇ ਦਿਨ ਰੱਖੀ ਗਈ ਹੈ ਜਿਹੜੇ ਦਿਨ ਜਥੇਦਾਰ ਅਕਾਲ ਤਖਤ ਨੇ ਕਿਹਾ ਸੀਗਾ ਕਿ ਮੈਂ ਉਸੇ ਮਤੇ ਜਿਹੜੇ ਦੋ ਦਸੰਬਰ ਵਾਲਾ ਹੁਕਮਨਾਮਾ ਹੈ ਉਹਦੀ ਰੋਸ਼ਨੀ ਦੇ ਵਿੱਚ ਹੀ ਤੁਹਾਨੂੰ ਮਤਲਬ ਇੱਕ ਲੋਕਾਂ ਦੇ ਸਾਹਮਣੇ ਜਨਤਕ ਤੌਰ ਦੇ ਉੱਤੇ ਇੱਕ ਹੁਕਮਨਾਮਾ ਕਹੋ ਜਾਂ ਆਦੇਸ਼ ਕਹੋ ਜਾਂ ਸੰਦੇਸ਼ ਕਹੋ ਕਿ ਉਹ ਦੇਣਗੇ। ਕਿ ਇਹ ਵੇਟ ਕਰਦੇ ਸੀ ਵੀ ਚਲੋ ਜੇ ਦੋ ਦਿਨ ਦਿੱਤੇ ਨੇ, ਤਿੰਨ ਦਿੱਤੇ ਨੇ, ਜਿਹੜਾ ਵੀ ਉਹ ਆਊਗਾ ਹੁਕਮਨਾਮਾ ਉਹਦੇ ਸੰਦਰਭ ਚ ਉਹਦੀ ਰੋਸ਼ਨੀ ਚ ਕੋਈ ਗੱਲ ਕਰਾਂਗੇ ਜਿਹੜੇ ਵੀ ਬੰਦੇ ਪਾਰਲੀਮਾਨੀ ਬੋਰਡ ਚ ਹੋਣਗੇ। ਔਰ ਜਿਵੇਂ ਕਿ ਲੱਗ ਰਿਹਾ, ਜਿਵੇਂ ਅਕਾਲੀ ਦਲ ਦੇ ਬੁਲਾਰੇ ਕਰ ਰਹੇ ਨੇ ਗੱਲ, ਔਰ ਜਿਵੇਂ ਉਹ ਪੰਜ ਮੈਂਬਰੀ ਕਮੇਟੀ ਤੇ ਵੀ ਅਟੈਕ ਕਰ ਰਹੇ ਨੇ ਅੱਜ ਕੱਲ੍ਹ, ਕੋਈ ਇੱਕ ਦੋ ਸੱਜਣ ਅਕਾਲੀ ਦਲ ਦੇ ਜਿਹੜੇ ਬੁਲਾਰੇ ਦੇ ਤੌਰ ਤੇ ਕੁਝ ਥਾਵਾਂ ਤੇ ਆਏ, ਜਿਹੜੇ ਕਹਿੰਦੇ ਨੇ ਉਹਨਾਂ ਜਿਹੜੇ ਅਕਾਲ ਤਖਤ ਵੱਲੋਂ ਬਣੀ ਕਮੇਟੀ ਹੈ, ਪੰਜ ਮੈਂਬਰ ਜਿਹੜੇ ਰਹਿ ਗਏ ਉਹਨਾਂ ਦੇ ਇੰਡੀਵਿਜੂਅਲ ਜਾਂਚ ਕਰੋ ਕਰੈਕਟਰ ਦੀ।
ਉਹਨਾਂ ਦੀ ਜਾਂਚ ਕਰੋ, ਅੰਮ੍ਰਿਤਧਾਰੀ ਕਿੰਨੇ ਨੇ, ਕੋਈ ਸ਼ਰਾਬ ਤਾਂ ਨਹੀਂ ਪੀਂਦਾ, ਕੋਈ ਇਸ ਗੱਲ ਲੈਵਲ ਦੀ ਗੱਲ ਨਹੀਂ ਕਰਦਾ, ਉਹਨਾਂ ਦਾ ਟੱਬਰ ਵੀ ਪੂਰੀ ਤਰ੍ਹਾਂ ਗੁਰਸਿੱਖ ਹੈਗਾ ਨਹੀਂ ਹੈਗਾ। ਇਹਦਾ ਮਤਲਬ ਇੱਕ ਹਮਲਾ ਹੁਣ ਜਿਹੜੀ ਬਚੀ ਹੋਈ ਕਮੇਟੀ ਸੀ ਅਕਾਲ ਤਖਤ ਦੀ, ਉਹਦੇ ਤੇ ਵੀ ਹੋਣਾ ਸ਼ੁਰੂ ਹੋ ਗਿਆ। ਇਹ ਸ਼ਾਇਦ ਇੱਕ ਹੋਰ ਦਬਾਅ ਦਾ ਇੱਕ ਕਾਰਨ ਬਣਦਾ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਜੀ ਮੈਂ ਕਹੂੰਗਾ ਇਹ ਪੰਜ ਮੈਂਬਰੀ ਕਮੇਟੀ ਕਰੂਗੀ। ਇਹ ਉਹ ਤੋਂ ਬਾਅਦ ਅਟੈਕ ਸਟਾਰਟ ਹੋਇਆ। ਉਸ ਸਾਰੇ ਤੋਂ ਬਾਅਦ ਕੀ ਇਹ ਵਿਲਿੰਗਨੈਸ ਹੈ ਅਕਾਲੀ ਦਲ ਦੀ, ਸਹਿਮਤੀ ਨਾਲ ਹੀ ਹੋਇਆ, ਡਿਜ਼ਾਈਨ ਦੇ ਰੂਪ ਚ ਹੋ ਰਿਹਾ, ਜਾਂ ਕੁਝ ਬੰਦੇ ਆਪਣੇ ਆਪ ਕਰ ਰਹੇ ਨੇ? ਪਰ ਆਪਣੇ ਆਪ ਵਾਲੇ ਬੰਦੇ ਜਦੋਂ ਵੀ ਅਕਾਲੀ ਦਲ ਇਸ਼ਾਰਾ ਕਰਦਾ, ਚੁੱਪ ਕਰ ਜਾਂਦੇ ਰਹੇ ਨੇ ਕੁਝ ਮਾਮਲਿਆਂ ਦੇ ਵਿੱਚ। ਇਹ ਸਾਰੇ ਸੰਦਰਭ ਦੇ ਵਿੱਚ ਇੱਕ ਪਾਸੇ ਲੋਕ ਜਵਾਬ ਦਿੰਦੇ ਨੇ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਡੇਲੀ ਜਾ ਕੇ ਆਪਣਾ ਪੱਖ ਰੱਖ ਰਹੇ ਨੇ ਤੇ ਦੂਜੇ ਪਾਸੇ ਅਕਾਲੀ ਦਲ ਜਾਂ ਉਹਦਾ ਕੇਡਰ ਜਾਂ ਉਹਦੇ ਨਾਲ ਜੁੜੇ ਹੋਏ ਲੋਕ ਆਪਣਾ ਪੱਖ ਰੱਖ ਰਹੇ ਨੇ। ਇਹਦੇ ਨਾਲ ਇੱਕ ਕਨਫਿਊਜ਼ਨ ਤੇ ਉਲਝਣ ਦਾ ਮਾਹੌਲ ਪੂਰੇ ਪੰਥਕ ਸਫਾਂ ਦੇ ਵਿੱਚ ਹੈ, ਜਿੱਥੇ ਸਟੈਂਡ ਲੈਣੇ ਸੀ ਕਈ ਟਾਈਪ ਦੇ। ਸਟੈਂਡ ਮਤਲਬ ਪੰਜਾਬ ਦੀਆਂ ਮੰਗਾਂ ਲਈ, ਪੰਥ ਦੇ ਸਰੋਕਾਰਾਂ ਲਈ, ਵੱਖ-ਵੱਖ ਹੋਰ ਮਾਮਲਿਆਂ ਦੇ ਵਿੱਚ ਅੱਗੇ ਅਗਵਾਈ ਕਰਕੇ ਪਾਰਟੀਆਂ ਨੇ ਬੋਲਣਾ ਸੀ। ਉਹ ਜੇ ਆਪਸ ਦੇ ਵਿੱਚ ਹੀ ਅਜੇ ਉਹਨਾਂ ਦਾ ਸੁਲਝ ਨਹੀਂ ਰਿਹਾ ਤਾਣਾ ਬਾਣਾ, ਤਾਂ ਲਾਜ਼ਮੀ ਹੈ ਕਿ ਪੰਜਾਬ ਦੀ ਸਿਆਸਤ ਦੇ ਅੰਦਰ ਤੇ ਪੰਜਾਬ ਦੇ ਬਾਕੀ ਖੇਤਰਾਂ ਦੇ ਅੰਦਰ ਤੁਸੀਂ ਜੋ ਭੂਮਿਕਾ ਨਿਭਾ ਸਕਦੇ ਸੀ, ਉਹ ਭੂਮਿਕਾ ਨਹੀਂ ਨਿਭਾਈ ਜਾ ਰਹੀ, ਨਹੀਂ ਨਿਭ ਰਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਉਂਕਿ ਮਾਮਲਾ ਬਹੁਤ ਲੰਮਾ ਚੱਲ ਗਿਆ। ਢਾਈ ਪੌਣੇ ਤਿੰਨ ਮਹੀਨੇ ਤਾਂ ਦੋ ਦਸੰਬਰ ਨੂੰ ਹੋ ਗਏ, ਉਹਦੇ ਤੋਂ ਪਹਿਲਾਂ ਲਗਭਗ ਇੰਨਾ ਹੀ ਸਮਾਂ ਵੈਸੇ ਸੁਖਬੀਰ ਬਾਦਲ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਇੱਕ ਕਾਫੀ ਲੰਮਾ ਸਮਾਂ ਉਹ ਚ ਲੰਘ ਗਿਆ। ਤਾਂ ਮਹੀਨਿਆਂ ਬੱਧੀ ਇਹ ਜਿਹੜਾ ਇੱਕ ਗਿੱਲਾ ਪੀਣ ਹੈ ਜਿਹਨੂੰ ਕਹਿੰਦੇ ਨੇ ਪਿਆ ਹੋਇਆ, ਇਹਦਾ ਕੋਈ ਰਸਤਾ ਦਿਖਾਈ ਨਹੀਂ ਦਿੰਦਾ। ਹੁਣ ਜਥੇਦਾਰ ਔਰ ਪਾਰਲੀਮਾਨੀ ਬੋਰਡ, ਇਹ ਦੋਨਾਂ ਦੀ ਗੱਲ ਲੋਕ ਉਡੀਕਣਾ ਚਾਹੁੰਦੇ ਨੇ, ਕੀ ਕਹਿਣਗੇ ਕੀ ਨਹੀਂ ਕਹਿਣਗੇ, ਭਵਿੱਖ ਦੇ ਵਿੱਚ ਕੀ ਹੋਏਗਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਮਾਮਲਾ, ਉਹ ਵਾਪਸ ਲੈਂਦੇ ਨੇ ਆਪਣੇ ਅਸਤੀਫਾ, ਨਹੀਂ ਲੈਂਦੇ? ਜੇ ਨਹੀਂ ਲੈਂਦੇ ਤਾਂ ਕੇਵਲ ਪੈਂਡਿੰਗ ਛੱਡਤਾ ਹੈ ਜਿਹੜਾ ਐਗਜ਼ੈਕਟਿਵ ਕਮੇਟੀ ਨੇ। ਪੈਂਡਿੰਗ ਕਿੰਨਾ ਕੁ ਚਿਰ ਰਹਿ ਸਕਦਾ ਪਤਾ ਨਹੀਂ, ਉਹਨਾਂ ਦੇ ਨੋਰਮ ਮੁਤਾਬਕ ਕਿੰਨਾ ਚਿਰ ਰਹਿ ਸਕਦਾ। ਔਰ ਓਨਾ ਚਿਰ ਜਿੰਨਾ ਚਿਰ ਕੋਈ ਸੀਨੀਅਰ ਮੀਤ ਪ੍ਰਧਾਨ ਵੀ ਫਿਰ ਆਥੋਰਾਈਜ਼ਡ ਨਹੀਂ ਹੈ, ਫਿਰ ਜਨਰਲ ਹਾਊਸ ਬੁਲਾ ਕੇ ਨਵੇਂ ਪ੍ਰਧਾਨ ਦੀ ਚੋਣ ਵੀ ਨਹੀਂ ਹੈ, ਤੇ ਜਿਹੜਾ ਸਸਪੈਂਡਡ ਮੋਡ ਕਿੰਨਾ ਚਿਰ ਚੱਲ ਸਕਦਾ, ਇਹ ਗੱਲ ਤੇ ਵੀ ਮੱਥਾ ਪੱਚੀ ਜਿਹੜੀ ਹੈ ਲੀਗਲ ਤੌਰ ਦੇ ਉੱਤੇ ਵੀ ਔਰ ਪਰੰਪਰਾ ਦੇ ਤੌਰ ਦੇ ਉੱਤੇ ਹੀ ਕੀਤੀ ਜਾਣੀ ਚਾਹੀਦੀ ਹੈ। ਔਰ ਇੱਕ ਗੱਲ ਇਹ ਬਾਰ-ਬਾਰ ਉੱਭਰਦੀ ਹੈ ਕਿ ਕੋਈ ਵੀ ਸੰਸਥਾ ਪੰਥ ਨਾਲ ਸੰਬੰਧਿਤ ਆਪਣੇ ਫੈਸਲੇ ਤੁਰੰਤ ਔਰ ਸਮਾਂ ਰਹਿੰਦੇ ਕਰਨ ਦੀ ਕਾਬਲੀਅਤ ਕਿਉਂ ਨਹੀਂ ਰੱਖਦੇ? ਉਹਨੂੰ ਲਟਕਾਉਣ, ਉਹਨੂੰ ਟਾਲਣ ਦੇ ਵਿੱਚ ਯਕੀਨ ਕਿਉਂ ਰੱਖਦੇ ਨੇ ਕਿ ਆਪਣੀ ਮੌਤੀ ਆਪ ਮਰ ਜਾਏਗਾ ਜਿਹੜਾ ਵੀ ਕੋਈ ਇਸ਼ੂ ਹੁੰਦਾ? ਮੁੱਦਿਆਂ ਨੂੰ ਨਿਪਟਾਉਣਾ ਜ਼ਿੰਮੇਵਾਰੀ ਲੈਣਾ, ਜ਼ਿੰਮੇਵਾਰੀ ਲੈ ਕੇ ਉਹਦੇ ਚੋਂ ਵੱਡੇ ਲੀਡਰ ਦੇ ਤੌਰ ਤੇ ਇਮਰਜ ਹੋਣਾ, ਇਹ ਕਿਤੇ ਨਾ ਕਿਤੇ ਕੰਮ ਗੜਬੜ ਦਿਖਾਈ ਦੇ ਰਿਹਾ। ਔਰ ਨਹੀਂ ਤਾਂ ਫਿਰ ਹੁਣ ਇਹ ਮੈਂਬਰਸ਼ਿਪ ਕੱਟਣ ਤੋਂ ਬਾਅਦ ਵੀ ਅਜੇ ਵੀ ਜ਼ਿੰਮੇਵਾਰ ਲੀਡਰਸ਼ਿਪ ਲਈ ਤਾਂ ਟਾਈਮ ਲੱਗਣਾ। ਔਰ ਪਹਿਲਾਂ ਤਾਂ ਉਹ ਕਹਿ ਰਹੇ ਸੀ ਇੱਕ ਮਾਰਚ ਇੱਕ ਮਾਰਚ ਨੂੰ ਹੀ ਕਰ ਦਾਂਗੇ, ਹੁਣ ਇੱਕ ਮਾਰਚ ਤਾਂ ਸੰਭਵ ਹੈ ਨਹੀਂ। ਅਗਲੀ ਕੋਈ ਡੈਡਲਾਈਨ ਨਹੀਂ ਦਿੱਤੀ। ਕੀ ਇਹ ਪਾਰਲੀਮਾਨੀ ਬੋਰਡ ਅਗਲੀ ਡੈਡਲਾਈਨ ਦੇਗਾ ਹੁਣ ਕੋਈ, ਕਿ ਇਸ ਤਰੀਕ ਤੱਕ ਹੋਰ ਟਾਈਮ ਵਧਾ ਦਿੱਤਾ ਗਿਆ, ਹੋਰ ਮੈਂਬਰਸ਼ਿਪ ਕੱਟੋ, ਜਿਹੜੀਆਂ ਪਰਚੀਆਂ ਭੇਜੀਆਂ ਗਈਆਂ ਨੇ, ਜਿਹੜੀਆਂ ਨਹੀਂ ਕੱਟੀਆਂ ਗਈਆਂ ਉਹ ਵੀ ਵਾਪਸ ਭੇਜੋ, ਤੇ ਅੱਗੇ ਕਿੰਨਾ ਟਾਈਮ ਦਿੱਤਾ ਜਾਏਗਾ ਜਨਰਲ ਇਜਲਾਸ ਲਈ ਜਿਹਦੇ ਚ ਪ੍ਰਧਾਨ ਚੁਣਿਆ ਜਾ ਸਕੇ? ਇਹ ਦੇਖਾਂਗੇ, ਅੱਜ ਦੀ ਮੀਟਿੰਗ ਤੇ ਨਜ਼ਰ ਰਹੂਗੀ। ਦੂਸਰੀ ਗੱਲ ਦੂਸਰੀ ਗੱਲ ਕਿਸਾਨੀ ਦੀ ਹੈ। ਕਿਸਾਨ ਜਿਹੜੇ ਦੋ ਮੋਰਚੇ ਨੇ, ਉਹਨਾਂ ਦੋਨਾਂ ਦੀ ਸੁਰ ਵੀ ਮਿਲਦੀ ਨਜ਼ਰ ਨਹੀਂ ਆ ਰਹੀ ਕੁਝ ਮਾਮਲਿਆਂ ਦੇ ਉੱਤੇ। ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਾਲਾ ਐਸਕੇਐਮ ਗੈਰ ਰਾਜਨੀਤਿਕ ਖਨੌਰੀ ਦੇ ਵਿੱਚ ਲੀਡ ਕਰ ਰਿਹਾ, ਔਰ ਇੱਥੇ ਸ਼ੰਭੂ ਬਾਰਡਰ ਤੇ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦਾ ਮੋਰਚਾ ਜਿਹੜਾ ਕੇਕੇਐਮ ਹੈ ਉਹ ਅਗਵਾਈ ਕਰ ਰਿਹਾ, ਔਰ ਉਹਦੇ ਵਿੱਚ ਆਪੋ ਆਪਣੇ ਮਾਮਲੇ ਨੇ। ਹੁਣ ਉੱਨੀ ਮਾਰਚ ਨੂੰ ਦੋਨਾਂ ਨੂੰ ਮੀਟਿੰਗ ਫੇਰ ਦਿੱਤੀ ਹੈ, ਇਹ ਤੀਜੀ ਮੀਟਿੰਗ ਹੋਏਗੀ ਆ ਥੋੜੇ ਜਿਹੇ ਸਮੇਂ ਦੇ ਵਿੱਚ। ਮੀਟਿੰਗ ਦਾ ਮਤਲਬ ਕੇਵਲ ਅਜੇ ਆਪੋ ਆਪਣੀਆਂ ਦਲੀਲਾਂ ਦੇਣੀਆਂ, ਆਪੋ ਆਪਣੀਆਂ ਦਲੀਲਾਂ ਤੇ ਫੇਰ ਸੋਚ ਕੇ ਫੇਰ ਗੱਲ ਕਰਨ ਦਾ ਮਤਲਬ ਹੈ ਕਿ ਮੀਟਿੰਗਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ। ਬਾਕੀ ਕੀ ਨਿਕਲਦਾ ਕੀ ਨਿਕਲਦਾ ਨਹੀਂ ਨਿਕਲਦਾ ਉਹ ਅਲੱਗ ਗੱਲ ਹੈ। ਕਹਿੰਦੇ ਨੇ ਗਵਰਨਮੈਂਟ ਆਫ ਇੰਡੀਆ ਕਹਿ ਰਹੀ ਹੈ ਵੀ ਤੁਸੀਂ ਸਾਨੂੰ ਬਹੁਤ ਡਾਕੂਮੈਂਟ ਦਿੱਤੇ ਨੇ, ਉਹ ਡਾਕੂਮੈਂਟਾਂ ਦਾ ਅਸੀਂ ਅਧਿਐਨ ਕਰਵਾਉਣਾ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਤੁਹਾਡੇ ਤੱਕ ਆਵਾਂਗੇ। ਪਰ ਇਸੇ ਦੌਰਾਨ ਇਹਨਾਂ ਹੀ ਫੋਰਮਾਂ ਦੀ ਸਾਈਡ ਤੋਂ ਹੁਣ ਇੱਕ ਮੀਟਿੰਗ ਰੱਖੀ ਗਈ ਹੈ, ਕਿਉਂਕਿ ਐਸਕੇਐਮ ਨੇ ਕਿਹਾ ਸੀ ਕਿ ਅਸੀਂ ਪਹਿਲ ਕਦਮੀ ਕਰਕੇ ਕਈ ਮੀਟਿੰਗਾਂ ਰੱਖੀਆਂ ਨੇ, ਹੁਣ ਤੁਸੀਂ ਸਮਾਂ ਵੀ ਰੱਖੋ, ਜਗ੍ਹਾ ਵੀ ਰੱਖੋ ਤੇ ਸਾਨੂੰ ਦੱਸੋ। ਇੱਕ ਸਵਾਲ ਖੜਾ ਇਹ ਕੀਤਾ ਗਿਆ ਸੀ, ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਨੇ ਇਸੇ ਪਲੇਟਫਾਰਮ ਤੇ ਕੀਤਾ ਸੀ ਕਿ ਜਿਹੜਾ ਪੱਤਰ ਉਹਨਾਂ ਨੂੰ ਮਿਲਿਆ, ਜਿਹੜੀ ਚਿੱਠੀ ਉਹਨਾਂ ਨੂੰ ਮਿਲੀ ਹੈ ਕਿ ਇੱਥੇ ਆਓ ਤੁਸੀਂ ਸਤਾਈ ਤਰੀਕ ਨੂੰ, ਉਹਦੇ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਕਿਸੇ ਆਗੂ ਦੇ ਦਸਤਖਤ ਨਹੀਂ ਹੈ। ਜੇ ਇਹਨੂੰ ਇਸ ਗੱਲ ਨਾਲ ਜੋੜ ਕੇ ਦੇਖਿਆ ਜਾਵੇ ਕਿ ਛੱਬੀ ਤਰੀਕ ਨੂੰ ਦਿਨ ਨੂੰ ਹੀ ਇਹ ਗੱਲ ਹੋ ਗਈ ਸੀ ਕਿ ਡੱਲੇਵਾਲ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਨਾਸਾਜ਼ ਹੋ ਗਈ ਹੈ, ਉਹਨਾਂ ਦਾ ਬਲੱਡ ਪ੍ਰੈਸ਼ਰ ਕਾਫੀ ਵੱਧ ਗਿਆ, ਉਹਨਾਂ ਨੂੰ ਬੁਖਾਰ ਵੀ ਹੈ, ਇਸ ਕਰਕੇ ਬਹੁਤੇ ਆਗੂਆਂ ਨੂੰ ਖਨੌਰੀ ਸੱਦਿਆ ਗਿਆ।
ਕਿਹਾ ਜਾ ਰਿਹਾ ਸੀ ਕਿ ਖਨੌਰੀ ਉਹ ਮੀਟਿੰਗ ਕਰਕੇ ਅਗਲੀ ਮੀਟਿੰਗ 'ਚ ਜਾਣਗੇ, ਨਹੀਂ ਜਾਣਗੇ, ਜਿਹੜੀ ਸਾਂਝੀ ਮੀਟਿੰਗ ਹੈ, ਇਹ ਵੀ ਦੇਖਿਆ ਜਾਊਗਾ, ਹਜੇ ਫੈਸਲਾ ਨਹੀਂ ਹੈ। ਇਹਦਾ ਮਤਲਬ ਇੱਕ ਦਿਨ ਤੱਕ ਪਹਿਲਾਂ ਤੱਕ ਵੀ ਜੇ ਫੈਸਲਾ ਨਹੀਂ ਹੈ ਕਿ ਉਹਨਾਂ ਨੇ ਇਸ ਸਾਂਝੀ ਮੀਟਿੰਗ 'ਚ ਜਾਣਾ ਤੇ ਜਾਂ ਨਹੀਂ ਜਾਣਾ, ਤਾਂ ਇਹ ਗੱਲ ਸੰਕੇਤ ਦੇ ਰਹੀ ਹੈ ਕਿ ਜੇ ਤੁਸੀਂ ਨਹੀਂ ਜਾਂਦੇ ਤਾਂ ਫਿਰ ਜਿਹੜੇ ਤਿੰਨੇ ਫੋਰਮਾਂ ਦੀ ਤਾਂ ਸਾਂਝੀ ਮੀਟਿੰਗ ਨਹੀਂ ਹੋਏਗੀ, ਕਿ ਫਿਰ ਇਹ ਫੋਰਮ ਵੀ ਜਾਏਗਾ ਜਾਂ ਨਹੀਂ ਜਾਏਗਾ ਜਿਹੜਾ ਸੰਭੂ ਵਾਲਾ। ਇਹ ਤਾਂ ਬੁਲਾਉਣ ਵਾਲੇ ਨੇ ਨਾ ਜਾਣ ਦਾ ਤਾਂ ਖੈਰ ਮਤਲਬ ਨਜ਼ਰ ਨਹੀਂ ਆਉਂਦਾ, ਜਾਣਗੇ। ਔਰ ਪਰ ਫਿਰ ਕੀ ਸਮੁੱਚੀ ਯੂਨਿਟੀ ਹੋਣ ਦੀ ਸੰਭਾਵਨਾ ਬਣੂਗੀ ਜਾਂ ਨਹੀਂ ਬਣੂਗੀ, ਅੱਜ ਇਹ ਦੇਖਿਆ ਜਾਊ। ਪਹਿਲੀ ਗੱਲ ਤਾਂ ਕਿ ਉਹ ਫੋਰਮ ਜੇਕਰ ਨਹੀਂ ਆਉਣਾ ਚਾਹੁੰਦਾ, ਉਹਦਾ ਤਰਕ ਕੀ ਹੈ, ਉਹਦੀ ਦਲੀਲ ਕੀ ਹੈ, ਕਿ ਜਾਂ ਫਿਰ ਇਹੀ ਹੈ ਕਿ ਉਹਨਾਂ ਦੇ ਪਿੱਛੇ ਲੱਗੋ ਤਾਂ ਯੂਨਿਟੀ ਹੋਏਗੀ, ਸਾਂਝੀ ਕਾਮਨ ਮਿਨੀਮਮ ਏਜੰਡੇ ਤੇ ਯੂਨਿਟੀ ਨਹੀਂ ਹੋਏਗੀ। ਇਹ ਵੀ ਇੱਕ ਬਹੁਤ ਅਹਿਮ ਮੋੜ ਹੋਏਗਾ ਕਿਸਾਨ ਮੂਵਮੈਂਟ ਦੇ ਵਿੱਚ, ਕਿਉਂਕਿ ਕਿਸਾਨ ਮੂਵਮੈਂਟ ਪੰਜਾਬ ਦੇ ਜੀਵਨ ਜਾਂਚ ਦਾ ਪਰਸ ਮਤਲਬ ਉਸ ਪੱਧਰ ਦੇ ਉੱਤੇ ਬਹੁਤ ਨੇੜਿਓਂ ਜੁੜੀ ਹੋਈ ਹੈ। ਔਰ ਜਦੋਂ ਸੰਘਰਸ਼ ਹੈ ਇਹਨਾਂ ਨੂੰ ਇੱਕ ਸਾਲ ਤੋਂ ਜ਼ਿਆਦਾ ਇੱਥੇ ਬੈਠਿਆਂ ਨੂੰ ਹੋ ਗਿਆ, ਦੋ ਬਾਰਡਰ ਰੁਕੇ ਹੋਏ ਨੇ, ਸੜਕਾਂ ਨਹੀਂ ਚੱਲ ਰਹੀਆਂ, ਭਾਵੇਂ ਹਰਿਆਣਾ ਤੇ ਗਵਰਨਮੈਂਟ ਆਫ ਇੰਡੀਆ ਨੇ ਉਹ ਸੜਕਾਂ ਰੋਕੀਆਂ ਹੋਈਆਂ ਨੇ। ਉਦੋਂ ਬਿਨਾਂ ਉਦੋਂ ਬਾਅਦ ਵੀ ਇੱਕ ਇਲਜ਼ਾਮ ਜਿਹੜੇ ਬਾਕੀ ਦੇ ਲੋਕ ਨੇ ਉਹ ਕਿਸਾਨਾਂ ਤੇ ਲਾਉਂਦੇ ਨੇ ਇਸ ਰੂਪ 'ਚ। ਇਸੇ ਦੌਰਾਨ ਇੱਕ ਪੰਜ ਮਾਰਚ ਨੂੰ ਵੀ ਚੰਡੀਗੜ੍ਹ 'ਚ ਮੋਰਚਾ ਲੱਗਣਾ ਐਸਕੇਐਮ ਦਾ। ਭਾਵੇਂ ਇੱਕ ਗੱਲ ਹੋ ਗਈ ਹੈ ਜਨਤਕ ਤੌਰ ਦੇ ਉੱਤੇ ਕਿ ਵਿਧਾਨ ਸਭਾ ਨੇ ਜਿਹੜਾ ਖੇਤੀ ਮੰਡੀ ਨੀਤੀ ਦੇ ਜਿਹੜੀ ਹੈ ਉਹਨੂੰ, ਉਹਦੇ ਖਰੜੇ ਨੂੰ ਰੱਦ ਕਰਤਾ, ਗਵਰਨਮੈਂਟ ਆਫ ਇੰਡੀਆ ਨੂੰ ਭੇਜਤਾ, ਮਤਾ ਪਾਤਾ, ਪਰ ਹੋਰ ਬਹੁਤ ਸਾਰੀਆਂ ਮੰਗਾਂ ਨੇ। ਉਹ ਕਹਿੰਦੇ ਨੇ ਸਾਡੀਆਂ ਬਾਰਾਂ ਮੰਗਾਂ ਨੇ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਨੇ ਮੰਨੀ ਆ, ਪੰਜਾਬ ਗਵਰਨਮੈਂਟ ਨੇ ਮੰਨੀਆਂ ਹੋਈਆਂ ਨੇ, ਭਗਵੰਤ ਮਾਨ ਉਹਨਾਂ ਨੇ, ਤੇ ਇਸੇ ਤਰ੍ਹਾਂ ਬਾਕੀ ਹੋਰ ਕਹਿੰਦੇ ਮੰਗਾਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਨਾਲ ਨੇ। ਤਾਂ ਇੱਕ ਹੋਰ ਮੋਰਚਾ ਚੰਡੀਗੜ੍ਹ ਦੇਖੂਗਾ ਆਲੇ ਦੁਆਲੇ। ਉਹ ਮੋਰਚਾ ਕਿੱਥੇ ਲੱਗਣਾ, ਕਿੱਥੇ ਨਹੀਂ ਲੱਗਣਾ, ਹਜੇ ਤੱਕ ਨਹੀਂ ਪਤਾ। ਉਹ ਤਾਂ ਐਸਕੇਐਮ ਹੀ ਡਿਸਾਈਡ ਕਰੂਗਾ ਜਾਂ ਪ੍ਰਸ਼ਾਸਨ, ਜਿਹੜਾ ਜਿਹੜੇ ਵੀ ਆਪਸ ਚ ਤਾਲਮੇਲ ਹੋਣਗੇ। ਪਰ ਅਜੇ ਤੱਕ ਕਹਿੰਦੇ ਪ੍ਰਸ਼ਾਸਨ ਘੂਕ ਸੁੱਤਾ ਪਿਆ, ਬਹੁਤ ਜ਼ਿਆਦਾ ਗੱਲ ਨਹੀਂ ਕਰ ਰਿਹਾ। ਜਦੋਂ ਆ ਗਏ ਉਦੋਂ ਹੀ ਸ਼ਾਇਦ ਗੱਲ ਕਰੂਗਾ। ਉਹ ਕਿਉਂ ਪਹਿਲਾਂ ਕੋਸ਼ਿਸ਼ ਕਰੇ ਕਿ ਮੈਂ ਨਰਵਸ ਆ, ਮੈਨੂੰ ਦੱਸੋ ਜੀ। ਅੱਜ ਕੱਲ੍ਹ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਹੈ ਇਸ ਮਾਮਲੇ ਦੇ ਵਿੱਚ। ਔਰ ਇਹਦੇ ਵਿੱਚ ਜੇ ਤਿੰਨੋਂ ਫੋਰਮ ਆਉਂਦੇ ਨੇ ਤਾਂ ਮੀਟਿੰਗ ਜ਼ਿਆਦਾ ਸੁਚਾਰੂ ਹੋ ਹੋਣ ਦੀ ਸੰਭਾਵਨਾ ਹੋਏਗੀ। ਜੇ ਤਿੰਨੇ ਨਹੀਂ ਆਉਂਦੇ ਤਾਂ ਫਿਰ ਵੀ ਇੱਕ ਅੱਧੀ ਗੱਲ ਰਹਿ ਜਾਂਦੀ ਹੈ ਉਸ ਮਾਮਲੇ ਦੇ ਵਿੱਚ ਕਿ ਯੂਨਿਟੀ ਪੁਖਤਗੀ ਨਾਲ ਹੋ ਰਹੀ ਹੈ, ਪਰ ਫਿਰ ਵੀ ਮੀਟਿੰਗ ਤੱਕ ਉਡੀਕ ਕੀਤੀ ਜਾਣੀ ਚਾਹੀਦੀ ਹੈ। ਜੇ ਨਹੀਂ ਆਉਂਦੇ ਤਾਂ ਕਿਸ ਢੰਗ ਦੀ ਧਾਰ ਇੱਕ ਲੈਵਲ ਤੇ ਚੱਲਦੀ ਹੈ। ਇਸ ਮੀਟਿੰਗ ਦੇ ਵਿੱਚ ਇੱਕ ਹੋਰ ਮਹੱਤਵਪੂਰਨ ਪਹਿਲੂ ਵੀ ਪਹਿਲਾਂ ਜਾਂਦੇ ਹੀ ਵਿਚਾਰਿਆ ਜਾਊਗਾ ਸ਼ਾਇਦ। ਅਭਿਮਨਿਊ ਕੋਹਾੜ ਦੀ ਜਿਹੜੀ ਇੱਕ ਆਡੀਓ ਸਾਢੇ ਛੇ ਮਿੰਟ ਦੀ ਫਿਰਦੀ ਹੈ, ਜਿਹਦੇ ਚੋਂ ਕਹਿ ਰਹੇ ਨੇ, ਇੱਕ ਲੌਜਿਕ ਰੱਖ ਰਹੇ ਨੇ ਕਿ ਜੇ ਤੀਹ ਪਰਸੈਂਟ ਵੀ, ਪੱਚੀ ਤੋਂ ਤੀਹ ਪਰਸੈਂਟ ਸਰਕਾਰ ਇੰਟਰਵੀਨ ਕਰ ਜੇ ਮਾਰਕੀਟ ਦੇ ਵਿੱਚ, ਤਾਂ ਆਟੋਮੈਟਿਕਲੀ ਐਮਐਸਪੀ ਤੋਂ ਹੇਠਾਂ ਨਹੀਂ ਰੇਟ ਰਹਿੰਦਾ, ਸਾਰਾ ਰੇਟ ਉੱਪਰ ਚਲਾ ਜਾਊਗਾ। ਔਰ ਇਹਦੇ ਤੇ ਰਾਜੇਵਾਲ ਨੇ ਜਵਾਬ ਦਿੱਤਾ ਤੇ ਹੋਰ ਐਸਕੇਐਮ ਦੇ ਲੀਡਰ ਜਵਾਬ ਦੇ ਰਹੇ ਨੇ। ਇਹ ਕਾਫੀ ਬੜਾ ਮਸਲੇ ਦੇ ਤੌਰ ਤੇ ਆਇਆ ਕਿ ਕਿਸ ਢੰਗ ਨਾਲ ਲੀਡਰ ਆਪੋ ਆਪਣੀ ਗੱਲ ਕਰ ਰਹੇ ਨੇ, ਔਰ ਇਹ ਵੀ ਸ਼ਾਇਦ ਇੱਕ ਥੋੜਾ ਜਿਹਾ ਵਿਵਾਦ ਦਾ, ਤਕਰਾਰ ਦਾ ਸਾਧਨ ਬਣੇ ਇਸ ਮੀਟਿੰਗ ਦੇ ਵਿੱਚ। ਤੀਜੀ ਮੀਟਿੰਗ ਮੰਤਰੀ ਮੰਡਲ ਦੀ ਹੋ ਰਹੀ ਹੈ। ਮੰਤਰੀ ਮੰਡਲ ਦੇ ਵਿੱਚ ਸੰਭਵ ਹੈ ਕਿ ਚੀਫ ਮਿਨਿਸਟਰ ਪੂਰਾ ਟਾਈਮ ਦੇਣਗੇ, ਕਿਉਂਕਿ ਵਿਧਾਨ ਸਭਾ ਚੋਂ ਪੂਰਾ ਟਾਈਮ ਨਹੀਂ ਦੇ ਸਕੇ। ਪਹਿਲੇ ਦਿਨ ਵੀ ਕਿਸੇ ਖਾਸ ਕਾਰਨ, ਕਹਿੰਦੇ ਨੇ ਕੋਈ ਫਿਜ਼ੀਕਲ ਕਾਰਨ ਸੀ ਜਿਹਦੇ ਕਰਕੇ ਨਹੀਂ ਆ ਪਾਏ। ਦੂਜੇ ਦਿਨ ਆਏ ਸੀ, ਬੋਲੇ ਵੀ, ਐਨਕ ਤੇ ਵੀ ਲੋਕਾਂ ਨੇ ਕਈਆਂ ਨੇ ਇਤਰਾਜ਼ ਕੀਤਾ, ਪਰ ਉਹ ਇੱਕ ਅਲੱਗ ਗੱਲ ਹੈ। ਇਹ ਕੈਬਨਿਟ ਦੇ ਵਿੱਚ ਇਹ ਉਦੋਂ ਹੋ ਰਹੀ ਹੈ ਜਦੋਂ ਉਦੋਂ ਪਹਿਲਾਂ ਇੱਕ ਇਹ ਵੀ ਅਨਾਉਂਸਮੈਂਟ ਇੱਕ ਲੈਵਲ ਦੀ ਆ ਜਾਂਦੀ ਹੈ ਕਿ ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਖਾਲੀ ਹੋਈ ਹੈ, ਉਹ ਸੀਟ ਤੋਂ ਹੁਣ ਜਿਹੜਾ ਚੋਣ ਜਿਹੜੇ ਲੜਨਗੇ ਰਾਜ ਸਭਾ ਮੈਂਬਰ ਲੜਨਗੇ, ਔਰ ਰਾਜ ਸਭਾ ਦੀ ਸੀਟ ਜਿਹੜੀ ਹੈ ਕੇਜਰੀਵਾਲ ਉਹਨਾਂ ਲਈ ਖਾਲੀ ਕੀਤੀ ਜਾ ਰਹੀ ਹੈ। ਖੈਰ, ਕੀ ਕਰਨਾ ਕੈਬਨਿਟ ਨੇ, ਕਾਹਦੇ ਲਈ ਚਰਚਾ ਕਰਨਾ? ਕੈਬਨਿਟ ਨੂੰ ਤਾਂ ਹਦਾਇਤ ਹੁੰਦੀ ਹੈ ਤੇ ਹਦਾਇਤ ਹੋ ਗਈ ਤੇ ਉਹ ਕੰਮ ਆਪਣਾ ਕਰਨਗੇ ਜਿਸ ਵੀ ਰੂਪ ਦੇ ਵਿੱਚ। ਔਰ ਉਸੇ ਕੈਬਨਿਟ ਦੇ ਵਿੱਚ ਹੁਣ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਤੁਰੰਤ ਨਿਪਟਾਉਣ ਵਾਲੇ ਨੇ, ਰਹਿ ਗਏ ਨੇ, ਜਿਹੜੇ ਇਸ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਨਹੀਂ ਸੀ ਵਿਚਾਰੇ ਜਾਣੇ ਚਾਹੀਦੇ ਜਾਂ ਵਿਚਾਰੇ ਨਹੀਂ ਗਏ? ਇਸ ਸਾਰੇ ਮਾਮਲੇ ਦੇ ਵਿੱਚ ਕੈਬਨਿਟ ਦੀ ਇਕਸੁਰਤਾ ਦਾ ਸਵਾਲ ਹੈ। ਕੁਝ ਬਿੱਲ ਜਾਂ ਹਾਲਾਤ, ਇੱਕ ਸਿਚੁਏਸ਼ਨ ਹੈ ਜਿਹੜੀ ਚਾਹੇ ਇੱਕ ਚੋਣ ਵੀ ਜਦੋਂ ਆਏਗੀ, ਹਾਲਾਂਕਿ ਕੋਈ ਉਹਦਾ ਕੋਈ ਪ੍ਰੋਗਰਾਮ ਨਹੀਂ ਆਇਆ ਕਦੋਂ ਹੋਣੀ ਹੈ, ਕਦੋਂ ਕਿੰਨੇ ਨੂੰ ਨਹੀਂ ਹੋਣੀ, ਕਦੋਂ ਨਹੀਂ ਹੋਣੀ, ਪਰ ਇਹ ਵੀ ਫਿਰ ਇਹ ਚੋਣ ਜਿੱਤਣਾ ਸੱਤਾਧਾਰੀ ਧਿਰ ਪਾਰਟੀ ਲਈ ਜਿਵੇਂ ਬੜੀ ਹੁੰਦੀ ਇੰਪੋਰਟੈਂਟ ਹੁੰਦੀ ਹੈ। ਤੇ ਦੂਜੀ ਗੱਲ, ਇਹਨਾਂ ਦਿਨਾਂ ਦੇ ਵਿੱਚ ਕੈਬਨਿਟ ਦੇ ਵਿੱਚ ਕਿਉਂਕਿ ਅਮਨ ਅਰੋੜਾ ਬੀਇੰਗ ਏ ਪ੍ਰਧਾਨ ਤੇ ਐਜ ਏ ਮਿਨਿਸਟਰ ਵੀ ਆਉਂਦੇ ਨੇ, ਆਉਣਗੇ, ਔਰ ਇਹ ਤੋਂ ਪਹਿਲਾਂ ਮੰਨਿਆ ਜਾਂਦਾ ਸੀ ਪੰਜਾਬ ਵਾਲੇ ਮਾਮਲਿਆਂ ਦੇ ਵਿੱਚ ਕਿ ਪ੍ਰਧਾਨ ਤੇ ਚੀਫ ਮਿਨਿਸਟਰ ਦੇ ਕੋਲ ਦੋਨੋਂ ਤਾਕਤਾਂ ਤੇ ਪ੍ਰਧਾਨਗੀ ਤੇ ਸੀ। ਹੁਣ ਇੱਕ ਮਿਨਿਸਟਰ ਕੋਲ ਪ੍ਰਧਾਨਗੀ ਚਲੀ ਗਈ ਹੈ ਪਾਰਟੀ ਦੀ, ਜਿਹੜੀ ਕਿ ਆਮ ਜੇ ਪੋਲੀਟੀਕਲ ਟਰਮਸ ਚ ਦੇਖੋ ਕਿ ਬਰਾਬਰ ਦੀਆਂ ਪੋਸਟਾਂ ਹੋ ਜਾਂਦੀਆਂ ਨੇ ਚੀਫ ਮਿਨਿਸਟਰ ਤੇ ਉਹ, ਤੇ ਫਿਰ ਨਾਲ ਮਿਨਿਸਟਰ ਵੀ ਹੋਵੇ। ਕੀ ਕੈਬਨਿਟ ਦੇ ਅੰਦਰ ਕੁਝ ਆਰਗੂਮੈਂਟ ਲੈਵਲ ਦਾ, ਦਲੀਲਬਾਜ਼ੀ ਦੇ ਲੈਵਲ ਦੇ ਉੱਤੇ ਕੁਝ ਗਰਮਾ ਗਰਮੀ, ਕੁਝ ਬਹਿਸ ਹੋਣ ਦੀ, ਕੁਝ ਚੀਫ ਮਿਨਿਸਟਰ ਦੇ ਸਾਹਮਣੇ ਨਤਮਸਤਕ ਦੀ ਬਜਾਏ ਖੁੱਲ੍ਹ ਕੇ ਚਰਚਾਵਾਂ ਵੀ ਹੋਣਗੀਆਂ, ਜੋ ਕਹਿ ਸਕਣ ਜਿਸ ਲੈਵਲ ਤੇ ਜਿਹੜੇ ਕੰਮਾਂ ਲਈ ਕਿਹੜਾ ਕੰਮ ਕਿਉਂ ਨਹੀਂ ਹੁੰਦਾ, ਕਿਹੜਾ ਕੰਮ ਕੀ ਨਹੀਂ ਹੁੰਦਾ, ਜਾਂ ਉਹ ਲੋਕਾਂ ਦੇ ਫੀਡਬੈਕ ਲੈ ਕੇ ਜਿਹੜੀ ਪਿਛਲੀਆਂ ਕੋਈ ਚੋਣਾਂ ਵੀ ਲੜੀਆਂ ਨੇ ਜਿਵੇਂ ਅਮਨ ਦੀ ਅਗਵਾਈ ਦੇ ਵਿੱਚ ਆ ਸਾਰੀਆਂ ਮਿਊਨਿਸਪਲ ਇਲੈਕਸ਼ਨਾਂ, ਔਰ ਉੱਥੇ ਚੇਅਰਮੈਨ ਲਾਉਣੇ ਜਾਂ ਮੇਅਰ ਲਾਉਣੇ ਜਾਂ ਬਾਕੀ ਉਹ ਕਿਸ ਤਰੀਕੇ ਦੇ ਮਾਮਲੇ ਹੋਏ ਨੇ, ਸਭ ਦੇ ਸਾਹਮਣੇ ਨੇ।
ਕੀ ਹੁਣ ਕੈਬਨਿਟ ਦੇ ਵਿੱਚ ਇੱਕ ਲੈਵਲ ਦਾ ਡਿਪਟੀ ਸੀਐਮ ਕੋਈ ਹੈ ਜਾਂ ਨਹੀਂ ਹੈ, ਪਰ ਤਾਕਤਾਂ ਦਾ ਸਮਤੋਲ ਬਦਲੂਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਇੱਕ ਕੈਬਨਿਟ ਤੋਂ ਪਹਿਲਾਂ ਹੋਈ ਹੈ ਤੇ ਇੱਕ ਹੁਣ ਹੋ ਰਹੀ ਹੈ, ਜਿਹੜੀ ਰੀਅਲੀ ਤਾਂ ਹੋਏਗੀ ਕੁਝ ਟਾਈਮ ਕੱਢ ਕੇ ਕੁਝ ਹੋਰ ਸਾਰੇ ਮਾਮਲਿਆਂ ਦੇ ਵਿੱਚ। ਇਹਦੇ ਤੇ ਕੋਈ ਖੇਤੀ ਡਰਾਫਟ ਤੇ ਕੰਮ ਹੋਏਗਾ, ਕੋਈ ਬੁੱਢੇ ਨਾਲੇ ਦੇ ਮਾਮਲੇ ਤੇ ਜਿਹੜਾ ਸਰਕਾਰ ਦੀ ਅਪਰੋਚ ਸੀ ਲਗਾਤਾਰ, ਉਹਦੇ ਤੇ ਕੋਈ ਕੰਮ ਹੋਏਗਾ, ਜਾਂ ਇਸ ਕੈਬਨਿਟ ਦੇ ਵਿੱਚ ਇਹ ਵੀ ਡਿਸਾਈਡ ਕੀਤਾ ਜਾਏਗਾ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਇਕੱਤੀ ਮਈ ਤੱਕ ਜਾਂ ਗਵਰਨਮੈਂਟ ਨੇ ਦਿੱਤਾ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਕਰਾ ਦਾਂਗੇ, ਤਾਂ ਉਦੋਂ ਪਹਿਲਾਂ ਕੁਝ ਡੇਟਾਂ, ਕੁਝ ਖਾਸ ਟਾਈਮਿੰਗ ਜਿਹੜੀ ਡਿਸਾਈਡ ਹੋ ਸਕਦੀ ਹੈ ਕਿ ਇਹਨਾਂ ਸਮਿਆਂ ਦੇ ਵਿੱਚ ਆਪਾਂ ਕਰਾ ਸਕਦੇ ਹਾਂ, ਇਹਦੇ ਸਮਿਆਂ ਦੇ ਵਿੱਚ ਨਹੀਂ ਕਰਾ ਸਕਦੇ। ਇਹਦੇ ਤੋਂ ਇਲਾਵਾ ਅਜੇ ਬਜਟ ਸੈਸ਼ਨ ਆਉਣਾ ਬਹੁਤ ਇੰਪੋਰਟੈਂਟ ਹੈ। ਜਿੰਨਾ ਫਾਈਨਾਂਸ ਤੁਹਾਡੇ ਕੋਲ ਆ ਰਿਹਾ ਹੈ ਬਜਟ ਦਾ, ਜਿੰਨਾ ਕਰਜ਼ਾ ਤੁਹਾਡੇ ਸਿਰ ਚੜ੍ਹ ਰਿਹਾ ਹੈ, ਔਰ ਉਸ ਬਜਟ ਨੂੰ ਵੀ ਜਿਹੜੀਆਂ ਅੱਜ ਕੱਲ੍ਹ ਬਜਟ ਬਣ ਰਿਹਾ ਹੁੰਦਾ, ਇਹ ਪ੍ਰੋਸੈਸ ਦੇ ਵਿੱਚ ਹੁੰਦਾ। ਇਸ ਸਮੇਂ ਦੇ ਦੌਰਾਨ ਬਜਟ ਦੀਆਂ ਕੁਝ ਚੀਜ਼ਾਂ ਵੀ ਡਿਸਕਸ ਮੰਤਰੀ ਮੰਡਲ 'ਚ ਕੀਤੀਆਂ ਜਾਣਗੀਆਂ ਕਿ ਕਿਹੜੇ ਵਰਗ ਨੂੰ ਕੀ ਦੇਣਾ, ਕਿਹੜੇ ਨੂੰ ਕੀ ਦੇਣਾ। ਔਰ ਜਿਹੜਾ ਇੱਕ ਪ੍ਰੈਸ਼ਰ ਆ ਰਿਹਾ ਆਮ ਆਦਮੀ ਪਾਰਟੀ ਦੇ ਉੱਤੇ ਕਿ ਤੁਸੀਂ ਔਰਤਾਂ ਨੂੰ ਜਿਹੜਾ ਇੱਕ ਹਜ਼ਾਰ ਰੁਪਇਆ ਅਨਾਉਂਸ ਤਾਂ ਕੀਤਾ ਹੋਇਆ, ਕਦੋਂ ਦਿਓਗੇ, ਜਿਹਦਾ ਪਿਛਲੇ ਦਿਨਾਂ ਵਿੱਚ ਕਿਹਾ ਵੀ ਗਿਆ ਜਲਦੀ ਦਿਆਂਗੇ ਜੀ ਤੇ ਹੁਣੇ ਦੇ ਦਿਆਂਗੇ, ਪਰ ਉਹ ਪੈਸਾ ਕਿੱਥੋਂ ਆਉਣਾ, ਕਿਸ ਤਰੀਕੇ ਦੇ ਨਾਲ ਆਉਣਾ, ਇਹ ਸਾਰੀਆਂ ਗੱਲਾਂ ਵੀ ਸ਼ਾਇਦ ਜੇ ਇਨਫਾਰਮਲੀ ਫਾਰਮਲੀ ਵਿਚਾਰੀਆਂ ਜਾਣਗੀਆਂ। ਇਹ ਤਾਂ ਬਾਹਰੋਂ ਖਾਹਿਸ਼ਾਂ ਦਾ ਇੱਕ ਇੱਕ ਲਿਸਟ ਹੈ ਬਹੁਤੀ, ਪਰ ਕਿੰਨਾ ਸਮਾਂ ਕੈਬਨਿਟ ਚੱਲਦੀ ਹੈ, ਕਿੰਨੇ ਕੁ ਧੀਰਜ ਨਾਲ ਬੈਠਦੇ ਨੇ, ਕਿੰਨੇ ਕੁ ਗੰਭੀਰ ਹੋ ਕੇ ਮਾਮਲਿਆਂ ਦੇ, ਪੰਜਾਬ ਦੇ ਮਾਮਲਿਆਂ ਨਾਲ ਜੁੜ ਕੇ ਹੱਲ ਹੁੰਦਾ, ਇਹ ਦੇਖਣਾ ਅਜੇ ਬਾਕੀ ਹੈ। ਖੈਰ, ਇਹ ਤਿੰਨੇ ਮੀਟਿੰਗਾਂ ਤੇ ਪੰਜਾਬੀਆਂ ਦੀ ਨਜ਼ਰ ਰਹੂਗੀ, ਬਾਕੀ ਲੋਕਾਂ ਦੀ ਵੀ ਨਜ਼ਰ ਰਹੂਗੀ। ਅਸੀਂ ਵੀ ਇਹ ਮੀਟਿੰਗਾਂ ਤੋਂ ਬਾਅਦ ਤੁਹਾਡੇ ਨਾਲ ਸਾਂਝ ਪਵਾਵਾਂਗੇ ਤਿੰਨਾਂ ਦੇ ਵਿੱਚ ਕੀ ਕੀ ਹੋਇਆ, ਕੀ ਨਹੀਂ ਹੋਇਆ। ਤੁਸੀਂ ਦੇਖਦੇ ਰਹੋ ਪੁਲਾਂਘ।